ਜੋ ਵੀ ਇੱਥੋਂ ਮੰਗਦੇ ਆ, ਜ਼ਰੂਰ ਮਿਲਦਾ ਜੀ ਇੱਥੋਂ ਦੀ। ਬਹੁਤ ਸੇਵਾ ਹੁੰਦੀ ਇੱਥੇ ਵੀ। 18-20 ਸਾਲ ਹੋ ਗਏ ਮੈਨੂੰ ਆਉਂਦੇ ਨੂੰ, ਜੋ ਮੰਗਦੇ ਆ ਉਹ ਮਿਲਦਾ ਜੀ। 5 ਸਾਲ ਹੋ ਗਏ ਸਾਨੂੰ ਹੁਣ ਮੇਰੇ ਵਿਆਹ ਨੂੰ, 6-7 ਸਾਲ ਹੋ ਗਏ ਵਿਆਹ ਨੂੰ, ਤੇ ਬਹੁਤ ਜਗ੍ਹਾ ਤੋਂ ਮੰਗਿਆ ਜੀ, ਤੇ ਹੁਣ ਨਿਆਣਾ ਮੰਗਿਆ ਸੀ ਰੱਬ ਤੋਂ ਤੇ ਉਹ ਸਾਨੂੰ ਮਿਲ ਗਿਆ ਹੋਇਆ। ਹੁਣ ਅਸੀਂ ਜ਼ਰੂਰ ਇੱਥੇ ਆਉਂਦੇ ਹਾਂ ਮੱਥਾ ਟੇਕਣ। ਭੋਲੇਨਾਥ ਨੂੰ ਅਸੀਂ ਮੰਨਦੇ ਹਾਂ ਜੀ, ਬਹੁਤ ਵਧੀਆ ਕਿਰਪਾ ਉਹਨਾਂ ਦੀ ਸਾਡੇ ਤੇ। ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਇੱਥੇ ਆਓ, ਆਸਾਂ ਮੁਰਾਦਾਂ ਬਹੁਤ ਜਲਦੀ ਪੂਰੀਆਂ ਹੁੰਦੀਆਂ ਇੱਥੇ, ਮੰਨੋ ਆ ਕੇ। ਭੋਲੇ ਸ਼ੰਕਰ ਜੀ ਬਹੁਤ ਦਿਆਲ ਹੈਗੇ, ਬਹੁਤ ਵਧੀਆ ਸੇਵਾ ਕਰੋ ਉੱਥੇ ਆ ਕੇ, ਜੋ ਮੰਗੋਗੇ ਉਹ ਮਿਲੇਗਾ ਇੱਥੇ।
ਸੰਗਲਾ ਸ਼ਿਵਾਲਾ ਮੰਦਿਰ ਦੇ ਵਿੱਚ ਖੜੇ ਆ, ਲੋਕਾਂ ਦੀਆਂ ਮੰਨਤਾਂ ਜਿਹੜੀਆਂ ਇੱਥੇ ਪੂਰੀਆਂ ਹੁੰਦੀਆਂ ਨੇ। ਸਾਡੇ ਨਾਲ ਕੋਈ ਸੰਗਤ ਨੇ। ਭਾਜੀ, ਕੀ ਨਾਮ ਹੈ ਤੁਹਾਡਾ? ਜੈ ਭੋਲੇਨਾਥ।
ਰਾਜੂ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਤੇ ਰਾਹੋਂ ਰੋਡ ਤੋਂ ਆਏ ਜੀ।
ਰਾਹੋਂ ਰੋਡ।
ਹਾਂਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਮੰਦਿਰ ਦੇ ਵਿੱਚ ਆਉਂਦੇ ਨੂੰ?
ਆਉਂਦੇ ਨੂੰ ਹੋ ਗਿਆ ਜੀ 18-20 ਸਾਲ ਹੋ ਹੀ ਗਏ।
18-20 ਸਾਲ।
ਹਾਂਜੀ।
ਅੱਛਾ, ਲੋਕਾਂ ਦੀਆਂ ਇੱਥੇ ਮੰਨਤਾਂ ਪੂਰੀਆਂ ਹੁੰਦੀਆਂ ਨੇ। ਤੁਹਾਡੀ ਕੋਈ ਐਸੀ ਮੰਨਤ ਪੂਰੀ ਹੋਈ ਹੈ, ਸਾਂਝੀ ਕਰਨੀ ਚਾਹੋਗੇ?
ਹਾਂਜੀ, ਹੋਈ ਹੈ ਜੀ, ਮੰਨਤਾਂ ਬਹੁਤ ਪੂਰੀਆਂ ਹੋਈਆਂ ਸਾਡੀਆਂ। ਜੋ ਵੀ ਇੱਥੋਂ ਮੰਗਦੇ ਆ, ਜ਼ਰੂਰ ਮਿਲਦਾ ਜੀ ਇੱਥੋਂ ਦੀ, ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਕੋਈ ਇੱਕ ਮੰਨਤ ਜਿਹੜੀ ਸਾਡੇ
ਬਹੁਤ ਵਧੀਆ ਇੱਥੇ ਬਹੁਤ ਸੇਵਾ ਹੁੰਦੀ ਹੈ ਇੱਥੇ ਵੀ। 18-20 ਸਾਲ ਹੋ ਗਏ ਮੈਨੂੰ ਆਉਂਦੇ ਨੂੰ, ਜੋ ਮੰਗਦੇ ਆ ਉਹ ਮਿਲਦਾ ਜੀ ਇੱਥੇ।
ਕੋਈ ਐਸੀ ਮੰਨਤ ਕੋਈ ਪੂਰੀ ਹੋਵੇ, ਸਾਂਝੀ ਕਰਨੀ ਚਾਹੋਗੇ ਲੋਕਾਂ ਨਾਲ?
ਮੰਨਤ ਤਾਂ ਜੀ ਦੇਖੋ ਜੀ, 5 ਸਾਲ ਹੋ ਗਏ ਸਾਨੂੰ ਹੁਣ ਮੇਰੇ ਵਿਆਹ ਨੂੰ, 6-7 ਸਾਲ ਹੋ ਗਏ ਵਿਆਹ ਨੂੰ, ਤੇ ਬਹੁਤ ਜਗ੍ਹਾ ਤੋਂ ਮੰਗਿਆ ਜੀ, ਤੇ ਹੁਣ ਨਿਆਣਾ ਮੰਗਿਆ ਸੀ ਰੱਬ ਤੋਂ ਤੇ ਉਹ ਸਾਨੂੰ ਮਿਲ ਗਿਆ ਹੋਇਆ ਹੁਣ। ਹੁਣ ਅਸੀਂ ਜ਼ਰੂਰ ਇੱਥੇ ਆਉਂਦੇ ਹਾਂ ਮੱਥਾ ਟੇਕਣ। ਬਹੁਤ ਵਧੀਆ ਸੇਵਾ ਹੁੰਦੀ ਹੈ।
ਭੋਲੇਨਾਥ ਦੀ ਪੂਰੀ ਕਿਰਪਾ ਬਣੀ ਹੋਈ ਹੈ ਇੱਥੇ।
ਭੋਲੇਨਾਥ ਨੂੰ ਅਸੀਂ ਮੰਨਦੇ ਹਾਂ ਜੀ, ਬਹੁਤ ਵਧੀਆ ਕਿਰਪਾ ਉਹਨਾਂ ਦੀ ਸਾਡੇ ਤੇ, ਇੱਦਾਂ ਦੀ ਕੋਈ ਗੱਲ।
ਸ਼ੁਕਰ ਕਰ ਸ਼ੁਕਰ ਕਰਦੇ ਮਹਾਰਾਜ ਦਾ।
ਹਾਂਜੀ। ਸ਼ੁਕਰ, ਬਹੁਤ ਸ਼ੁਕਰ ਕਰੀਦਾ ਜੀ।
ਅੱਛਾ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਤੁਹਾਨੂੰ 18-20 ਸਾਲ ਹੋ ਗਏ ਤੇ ਨਤਮਸਤਕ ਹੁੰਦੇ ਨੂੰ, ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਇੱਥੇ ਆਓ, ਆਸਾਂ ਮੁਰਾਦਾਂ ਬਹੁਤ ਜਲਦੀ ਪੂਰੀਆਂ ਹੁੰਦੀਆਂ ਇੱਥੇ, ਮੰਨੋ ਆ ਕੇ। ਭੋਲੇ ਸ਼ੰਕਰ ਜੀ ਬਹੁਤ ਦਿਆਲ ਹੈਗੇ, ਬਹੁਤ ਵਧੀਆ ਸੇਵਾ ਕਰੋ ਉੱਥੇ ਆ ਕੇ, ਜੋ ਮੰਗੋਗੇ ਉਹ ਮਿਲੇਗਾ ਇੱਥੇ, ਮਿਲਦਾ ਵੀ ਹੈ ਜੀ ਇੱਥੇ।
ਠੀਕ ਹੈ
ਠੀਕ ਹੈ, ਜੈ ਭੋਲੇਨਾਥ।
ਸੰਗਲਾ ਸ਼ਿਵਾਲਾ ਮੰਦਿਰ ਦੇ ਵਿੱਚ ਖੜੇ ਆ, ਲੋਕਾਂ ਦੀਆਂ ਮੰਨਤਾਂ ਜਿਹੜੀਆਂ ਇੱਥੇ ਪੂਰੀਆਂ ਹੁੰਦੀਆਂ ਨੇ। ਸਾਡੇ ਨਾਲ ਕੋਈ ਸੰਗਤ ਨੇ। ਭਾਜੀ, ਕੀ ਨਾਮ ਹੈ ਤੁਹਾਡਾ? ਜੈ ਭੋਲੇਨਾਥ।
ਰਾਜੂ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਤੇ ਰਾਹੋਂ ਰੋਡ ਤੋਂ ਆਏ ਜੀ।
ਰਾਹੋਂ ਰੋਡ।
ਹਾਂਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਮੰਦਿਰ ਦੇ ਵਿੱਚ ਆਉਂਦੇ ਨੂੰ?
ਆਉਂਦੇ ਨੂੰ ਹੋ ਗਿਆ ਜੀ 18-20 ਸਾਲ ਹੋ ਹੀ ਗਏ।
18-20 ਸਾਲ।
ਹਾਂਜੀ।
ਅੱਛਾ, ਲੋਕਾਂ ਦੀਆਂ ਇੱਥੇ ਮੰਨਤਾਂ ਪੂਰੀਆਂ ਹੁੰਦੀਆਂ ਨੇ। ਤੁਹਾਡੀ ਕੋਈ ਐਸੀ ਮੰਨਤ ਪੂਰੀ ਹੋਈ ਹੈ, ਸਾਂਝੀ ਕਰਨੀ ਚਾਹੋਗੇ?
ਹਾਂਜੀ, ਹੋਈ ਹੈ ਜੀ, ਮੰਨਤਾਂ ਬਹੁਤ ਪੂਰੀਆਂ ਹੋਈਆਂ ਸਾਡੀਆਂ। ਜੋ ਵੀ ਇੱਥੋਂ ਮੰਗਦੇ ਆ, ਜ਼ਰੂਰ ਮਿਲਦਾ ਜੀ ਇੱਥੋਂ ਦੀ, ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਕੋਈ ਇੱਕ ਮੰਨਤ ਜਿਹੜੀ ਸਾਡੇ
ਬਹੁਤ ਵਧੀਆ ਇੱਥੇ ਬਹੁਤ ਸੇਵਾ ਹੁੰਦੀ ਹੈ ਇੱਥੇ ਵੀ। 18-20 ਸਾਲ ਹੋ ਗਏ ਮੈਨੂੰ ਆਉਂਦੇ ਨੂੰ, ਜੋ ਮੰਗਦੇ ਆ ਉਹ ਮਿਲਦਾ ਜੀ ਇੱਥੇ।
ਕੋਈ ਐਸੀ ਮੰਨਤ ਕੋਈ ਪੂਰੀ ਹੋਵੇ, ਸਾਂਝੀ ਕਰਨੀ ਚਾਹੋਗੇ ਲੋਕਾਂ ਨਾਲ?
ਮੰਨਤ ਤਾਂ ਜੀ ਦੇਖੋ ਜੀ, 5 ਸਾਲ ਹੋ ਗਏ ਸਾਨੂੰ ਹੁਣ ਮੇਰੇ ਵਿਆਹ ਨੂੰ, 6-7 ਸਾਲ ਹੋ ਗਏ ਵਿਆਹ ਨੂੰ, ਅਤੇ ਬਹੁਤ ਜਗ੍ਹਾ ਤੋਂ ਮੰਗਿਆ ਜੀ ਅਤੇ ਹੁਣ ਨਿਆਣਾ ਮੰਗਿਆ ਸੀ ਰੱਬ ਤੋਂ ਅਤੇ ਉਹ ਸਾਨੂੰ ਮਿਲ ਗਿਆ ਹੋਇਆ ਹੁਣ। ਹੁਣ ਇੱਥੇ ਜ਼ਰੂਰ ਇੱਥੇ ਆਉਂਦੇ ਹਾਂ ਮੱਥਾ ਟੇਕਣ, ਬਹੁਤ ਵਧੀਆ ਸੇਵਾ ਹੁੰਦੀ ਇੱਥੇ।
ਭੋਲੇਨਾਥ ਦੀ ਪੂਰੀ ਕਿਰਪਾ ਬਣੀ ਹੋਈ ਹੈ ਇੱਥੇ।
ਹਾਂਜੀ, ਭੋਲੇਨਾਥ ਨੂੰ ਅਸੀਂ ਮੰਨਦੇ ਹਾਂ ਜੀ, ਬਹੁਤ ਵਧੀਆ ਕਿਰਪਾ ਉਹਨਾਂ ਦੀ ਸਾਡੇ 'ਤੇ, ਇੱਦਾਂ ਦੀ ਕੋਈ ਗੱਲ।
ਸ਼ੁਕਰ ਕਰ ਸ਼ੁਕਰ ਕਰਦੇ ਮਹਾਰਾਜ ਦਾ।
ਹਾਂਜੀ, ਸ਼ੁਕਰ, ਬਹੁਤ ਸ਼ੁਕਰ ਕਰੀਦਾ ਜੀ।
ਅੱਛਾ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਤੁਹਾਨੂੰ 18 20 ਸਾਲ ਹੋ ਗਏ ਤੇ ਨਤਮਸਤਕ ਹੁੰਦੇ ਨੂੰ, ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਇੱਥੇ ਆਓ, ਆਸਾਂ ਮੁਰਾਦਾਂ ਬਹੁਤ ਜਲਦੀ ਪੂਰੀਆਂ ਹੁੰਦੀਆਂ ਇੱਥੇ, ਮੰਨੋ ਆ ਕੇ। ਭੋਲੇ ਸ਼ੰਕਰ ਜੀ ਬਹੁਤ ਦਿਆਲ ਹੈਗੇ, ਬਹੁਤ ਵਧੀਆ ਸੇਵਾ ਕਰੋ ਉੱਥੇ ਆ ਕੇ, ਜੋ ਮੰਗੋਗੇ ਉਹ ਮਿਲੇਗਾ ਇੱਥੇ, ਮਿਲਦਾ ਵੀ ਹੈ ਜੀ ਇੱਥੇ।
ਠੀਕ ਹੈ ਜੀ,
ਠੀਕ ਹੈ, ਜੈ ਭੋਲੇਨਾਥ।